ਇਸ ਵੇਲੇ ਸਕਰੀਨ ਤੇ ਜੋ ਤਸਵੀਰਾਂ ਚੱਲਦੀਆਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਇਹ ਨੌਜਵਾਨ ਦੇਖ ਕੇ ਹੱਟਾ ਕੱਟਾ ਚੰਗੇ ਘਰ ਦਾ ਨੌਜਵਾਨ ਲੱਗਦਾ ਹੋਊਗਾ, ਪਰ ਜਦੋਂ ਇਹਦੀ ਪੂਰੀ ਅਸਲੀਅਤ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇਹ ਨੌਜਵਾਨ ਲੁਧਿਆਣਾ ਦਾ ਰਹਿਣ ਵਾਲਾ ਇੱਕ ਦੁਕਾਨ ਤੇ ਜਾਂਦਾ ਹੈ। ਦੁਕਾਨ ਤੇ ਜਾ ਕੇ ਗੁਰਦੁਆਰੇ ਦੇ ਨਾਮ ਤੇ ਇਹ ਚਾਰ ਬੋਤਲਾਂ, ਜੇਕਰ ਅਸੀਂ ਗੱਲ ਕਰੀਏ ਸੀਸੀਟੀਵੀ ਵਿੱਚ ਕੈਦ ਹੋਈਆਂ ਨੇ ਜੋ ਗੱਲਾਂ, ਚਾਰ ਬੋਤਲਾਂ ਸਰੋਂ ਦੇ ਤੇਲ ਦੀਆਂ ਤੇ ਇੱਕ ਦੇਸੀ ਘਿਓ ਲੈਂਦਾ ਹੈ ਕਿ ਗੁਰੂ ਘਰ ਦੇ ਵਿੱਚ ਸੇਵਾ ਲਾਉਣੀ ਹੈ, ਦੇਖ ਕੇ ਰੇਟ ਲਾ ਲਿਓ। ਦੁਕਾਨਦਾਰ ਵੱਲੋਂ ਵੀ ਉਹਨੂੰ ਚਾਰ ਬੋਤਲਾਂ ਦੇ ਦਿੱਤੀਆਂ ਜਾਂਦੀਆਂ ਨੇ ਤੇ ਦੇਸੀ ਘਿਓ ਦੇ ਦਿੱਤਾ ਜਾਂਦਾ ਹੈ ਤੇ ਉਹ Paytm ਕਰਨ ਦੀ ਗੱਲ ਕਰਦਾ। Paytm ਕਰਨ ਹੀ ਲੱਗਦਾ ਹੈ ਤੇ ਨੌਜਵਾਨ ਦੁਕਾਨਦਾਰ ਨੂੰ ਇਹ ਕਹਿ ਕੇ ਠੱਗ ਲੈਂਦਾ ਹੈ ਕਿ ਰਿਫਾਈਂਡ ਦਾ ਪੈਕਟ ਦੇ ਦਿਓ। ਉਹ ਜਦੋਂ ਚੱਕਣ ਜਾਂਦਾ ਹੈ ਤੇ ਕਹਿੰਦਾ ਰਹਿਣ ਦਿਓ, ਤੇ ਮੌਕੇ ਤੋਂ ਇੱਕੋ ਦਮ ਫਰਾਰ ਹੋ ਜਾਂਦਾ। ਪੂਰੀ ਪਲੈਨਿੰਗ ਨਾਲ ਇਹ ਆਇਆ ਸੀ ਨੌਜਵਾਨ, ਜੋ ਕਿ ਮੋਟਰਸਾਈਕਲ ਤੇ ਆਉਂਦਾ, ਮੋਟਰਸਾਈਕਲ ਪਹਿਲਾਂ ਦੁਕਾਨ ਤੇ ਸਟਾਰਟ ਖੜਾ ਜਾਂਦਾ, ਬਾਹਰ ਆ ਕੇ ਘਿਓ ਮੰਗਦਾ ਹੈ, ਸਰੋਂ ਦਾ ਤੇਲ ਮੰਗਦਾ ਹੈ ਤੇ ਇੱਕੋ ਦਮ ਭੱਜ ਜਾਂਦਾ। ਹਾਲਾਂਕਿ ਦੁਕਾਨਦਾਰ ਵੱਲੋਂ ਵੀ ਪਿੱਛੇ ਭੱਜ ਕੇ ਇਹਨੂੰ ਫਕੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਇਹ ਮੌਕੇ ਤੋਂ ਫਰਾਰ ਹੋ ਗਿਆ। ਨੰਬਰ ਪਲੇਟ ਤੇ ਵੀ ਮਿੱਟੀ ਲੱਗੀ ਹੋਈ ਸੀ, ਨੰਬਰ ਨਹੀਂ ਨੋਟ ਹੋ ਸਕਿਆ, ਪਰ ਸੀਸੀਟੀਵੀ ਦੇ ਵਿੱਚ ਸਾਰੀ ਘਟਨਾ ਪੂਰੀ ਕੈਦ ਹੋ ਚੁੱਕੀ ਹੈ, ਜਿਸ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲੁਧਿਆਣਾ ਦੀਆਂ ਇਹ ਤਸਵੀਰਾਂ ਨੇ ਜੋ।